ਅਸਲਾਮ ਵਾਲੇਕੁਮ ਦੋਸਤੋ ਸਾਰਿਆਂ ਨੂੰ। ਸੋ ਉਮੀਦ ਕਰਦਾ ਚੰਗੇ ਹੋਵੋਗੇ, ਖੁਸ਼ ਹੋਵੋਗੇ, ਹੱਸਦੇ ਖੇਡਦੇ ਹੋਵੋਗੇ। ਸੋ ਤੁਹਾਨੂੰ ਜੀ ਆਇਆਂ ਨੂੰ ਆਖਦਾ ਮੇਰੇ ਆਪਣੇ ਚੈਨਲ Gogi Tibbe Wala ਤੇ। ਸੋ ਦੋਸਤੋ, ਅੱਜ ਫੇਰ ਜਿਹੜੀ ਵੀਡੀਓ ਆ ਉਹ ਲੈ ਕੇ ਆਇਆ ਮੇਰੇ ਚਾਚਾ ਜੀ ਜੱਸੀ ਜਵੰਦਾ, ਮੇਰੇ ਪਿੰਡ ਤੋਂ ਨੇ, ਜਿਹੜੇ ਕੁਦਰਤੀ ਖੇਤੀ ਨੂੰ ਬੜਾ ਪਿਆਰ ਕਰਦੇ ਨੇ ਤੇ ਆਪਦੇ ਖੇਤ ਦੇ ਵਿੱਚ ਉਹਨਾਂ ਨੇ ਲਗਭਗ ਪਿਛਲੇ 30, ਸੌਰੀ, 3 ਸਾਲਾਂ ਤੋਂ ਕੋਈ ਰੇਹ, ਕੋਈ ਸਪਰੇਅ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਯੂਜ਼ ਨਹੀਂ ਕੀਤਾ। ਸੋ ਮੇਰੇ ਨਾਲ ਨੇ ਚਾਚਾ ਜੀ। ਸਤਿ ਸ਼੍ਰੀ ਅਕਾਲ ਚਾਚਾ, ਹੋਰ ਕੀ ਹਾਲ ਹੈ?
ਠੀਕ ਠਾਕ।
ਲੋਟ ਹੈ। ਸੋ ਇਹ ਨੇ ਜੀ ਚਾਚਾ ਜੀ, ਤੇ ਇਹ ਪਿੱਛੇ ਇਹਨਾਂ ਦਾ ਹਰਾ ਜਿਹੜਾ ਆਮ ਆਪਾਂ ਆਪਣੇ ਦੁਧਾਰੂ ਪਸ਼ੂਆਂ ਨੂੰ ਪਾਉਂਦੇ ਆ ਜਾਂ ਜਿਹੜੇ ਆਪਣੇ ਰੱਖੇ ਹੁੰਦੇ ਨੇਗੇ, ਠੀਕ ਹੈ, ਉਹਨਾਂ ਨੂੰ ਪਾਉਂਦੇ ਆ। ਸੋ ਇਹ ਆ ਆਪਣਾ। ਸੋ ਚਾਚਾ ਜੀ, ਇਹ ਜਿਹੜਾ ਆਪਣਾ ਲਾਇਆ ਤੁਸੀਂ, ਇਹ ਬੀਜਿਆ, ਇਹਦੇ ਵਿੱਚ ਵੀ ਤੁਸੀਂ ਕੋਈ ਰੇਹ ਜਾਂ ਸਪਰੇਅ ਯੂਜ਼ ਨਹੀਂ ਕੀਤਾ?
ਨਾ, ਬਿਲਕੁਲ ਨਹੀਂ।
ਅੱਛਾ, ਇਹ 'ਚ ਵੀ ਨਹੀਂ। ਆਹ ਦੇਖੋ ਸੁਣੋ, ਕਿੰਨੀ ਯਾਰ ਸੋਹਣੀ ਫਸਲ ਖੜੀ ਆ, ਵੈਸੇ ਦੇਖਣ ਨੂੰ ਹੀ ਲੱਗਦਾ।
ਇਹ ਦੂਜੀ ਵਾਢ ਦਾ।
ਅੱਛਾ, ਇਹ ਦੂਜੀ ਵਾਢ ਦਾ।
ਹਾਂ, ਉਹ ਮਗਰ ਤੀਜੀ ਦਾ ਖੜਾ।
ਉਹ ਇਹਦੇ ਮਗਰਲੇ ਪਾਸੇ ਤੀਜੀ ਵਾਢ ਦਾ।
ਹਾਂ, ਇਹ ਹੋਰ ਪਿੰਡੋਂ ਕਦੇ ਪਿੰਡ। ਇਹ ਦੂਜੀ ਵਾਢ ਦਾ ਸਾਰਾ।
ਇਹ ਵੀ ਦੂਜੀ ਵਾਢ ਦਾ। ਉਹ ਵਾਲਾ?
ਉਹ ਵੀ ਦੂਜੀ ਵਾਢ ਦਾ ਖੜਾ, ਉੱਥੋਂ ਆਇਆ ਵੱਢ ਕੇ, ਜਿਵੇਂ ਆਇਆ ਮੈਂ ਉਵੇਂ ਹੀ ਖੜਾ ਹੈ।
ਅੱਛਾ, ਠੀਕ ਹੈ। ਕੋਈ ਦਿੱਕਤ ਪਰੇਸ਼ਾਨੀ ਕੋਈ?
ਕੋਈ ਨਹੀਂ।
ਇਹ 'ਚ ਵੀ ਫਿਰ ਕੋਈ ਰੇਹ ਸਪਰੇਅ ਕਦੇ ਨਹੀਂ ਯੂਜ਼ ਕੀਤਾ?
ਬਿਲਕੁਲ ਨਹੀਂ।
ਚਾਚਾ, ਇੱਕ ਗੱਲ ਆ, ਆਪਾਂ ਪਿਛਲੇ ਲਗਭਗ 2-2.5 ਸਾਲਾਂ ਤੋਂ ਮੈਂ ਵੀਡੀਓ ਪਾ ਰਿਹਾ ਜੀ ਇਹਨਾਂ ਦੀਆਂ, ਮੇਰੇ ਚਾਚਾ ਜੀ ਦੀਆਂ। ਸੋ ਕੋਸ਼ਿਸ਼ ਕਰਦੇ ਹੁੰਦੇ ਆ ਕਿ ਚੰਗੀ ਚੀਜ਼ ਤੁਹਾਨੂੰ ਦਿਖਾਈਏ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਬਹੁਤ ਕੁਝ ਚੱਲਦਾ ਸੋਸ਼ਲ ਮੀਡੀਆ ਦੇ ਉੱਤੇ, ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਚੰਗੀ ਚੀਜ਼ ਤੁਹਾਨੂੰ ਦਿਖਾਈਏ। ਸੋ ਚਾਚਾ ਜੀ, ਤੁਹਾਡੇ ਤੱਕ ਯੂਨੀਵਰਸਿਟੀ ਵਾਲਿਆਂ ਨੇ ਕਦੇ ਪਹੁੰਚ ਕੀਤੀ ਜਾਂ ਹੋਰ ਕਿਸੇ ਜਥੇਬੰਦੀ ਨੇ ਤੁਹਾਡਾ ਕੋਈ ਮਾਣ ਸਨਮਾਨ?
ਆਉਂਦਾ ਜੇ ਕੋਈ, ਜਥੇਬੰਦੀਆਂ ਨੇ ਤਾਂ ਮਾਨ ਸਨਮਾਨ ਕਰਿਆ ਸੀ ਆਪਣੇ ਕਰਕੇ ਦੀ ਹਰਬੰਸ ਸਿੰਘ ਮਾਸਟਰ ਜੀ।
ਠੀਕ ਹੈ।
ਬੁੱਧੀਜੀਵੀ ਮੰਚ ਵੱਲੋਂ।
ਠੀਕ ਹੈ।
ਯੂਨੀਵਰਸਿਟੀ ਵਾਲਾ ਜੇ ਕੋਈ ਆਉਂਦਾ ਵੀ ਹੈ, ਤਾਂ ਤਕਰੀਬਨ ਮੁੜ ਕੇ ਮੇਰੇ ਕੋਲ ਆਉਂਦਾ ਨਹੀਂ ਜੇ ਕੋਈ ਖੇਤੀਬਾੜੀ ਮਹਿਕਮੇ ਦਾ ਕੋਈ ਬੰਦਾ ਆਉਂਦਾ ਜਾਂ ਹੋਰ ਆਉਂਦਾ।
ਠੀਕ ਹੈ। ਕਾਰਨ?
ਊਂ ਤਾਂ ਮੈਨੂੰ ਖੇਤੀਬਾੜੀ ਮਹਿਕਮੇ ਨੇ, ਪੰਜਾਬ ਸਰਕਾਰ ਵੱਲੋਂ ਇੱਕ ਮੈਨੂੰ ਲੈਟਰ ਮਿਲ ਗਿਆ ਆਰਗੈਨਿਕ ਖੇਤੀ ਦਾ।
ਠੀਕ ਹੈ।
ਤੇ ਕਾਰਨ ਇਹੀ ਹੈ, ਜਿਹੜਾ ਵੀ ਕੋਈ ਆਉਂਦਾ ਉਹ ਆਪਦਾ ਪ੍ਰੋਡਕਟ ਵੇਚਣ ਖਾਤਰ ਆਉਂਦਾ।
ਠੀਕ ਆ, ਹਰੇਕ ਬੰਦੇ ਨੂੰ ਆਪਣਾ ਲਾਲਚ ਆ ਤੇ ਉਹ ਆਪਣਾ ਜਿਹੜਾ ਪ੍ਰੋਡਕਟ ਆ ਉਹਦਾ ਤੁਹਾਨੂੰ ਸੇਲ ਕਰਨ ਲਈ ਆਉਂਦਾ।
ਆਪਾਂ ਮਨ ਜਦੋਂ ਆਉਂਦਾ ਹੀ ਆ ਪਹਿਲੇ ਬੰਦਾ ਆਪਣੇ ਕੋਲ ਗੱਲ ਹੀ ਇੱਕ ਆ ਪਹਿਲੇ ਵੀ ਜਿਹੜੀ ਖੇਤੀ ਬਰਬਾਦ ਕਰੀ ਹੈ ਉਹ ਪੜ੍ਹੇ ਲਿਖੇ ਬੰਦੇ ਨੇ ਕਰੀ।
ਖੇਤੀ ਬਰਬਾਦ ਕਰਨ ਦੇ ਵਿੱਚ ਵੱਡਾ ਹੱਥ ਹੈ
ਸਭ ਤੋਂ ਵੱਡਾ ਹੱਥ ਪੜ੍ਹੇ ਲਿਖੇ ਬੁੱਧੀਜੀਵੀ ਡਾਕਟਰਾਂ ਦਾ, ਜਿਹੜੇ ਇਹਦੇ ਆਪਣੇ ਖੇਤੀਬਾੜੀ ਦੇ ਹੈਗੇ ਨੇ, ਉਹਨਾਂ ਦਾ।
ਮਾਹਿਰ ਨੇ ਜਿਹੜੇ।
ਮਾਹਰ ਨੇ।
ਕਾਰਨ ਕਿਵੇਂ?
ਕਾਰਨ ਕਿਵੇਂ ਕਿ ਹੁਣ ਆਹ ਪੱਠੇ ਖੜੇ ਨੇ, ਚੱਲ ਆਹ ਲਾ ਲਾ ਆਪਾਂ ਬਾਜਰਾ ਇੱਕ।
ਠੀਕ ਹੈ ਜੀ।
ਇਹਦੇ ਤੇ ਮੇਰਾ ਇੱਕ 0% ਖਰਚਾ ਬੀਜ ਕੇ।
ਠੀਕ ਹੈ।
6-7 ਵਾਢਾਂ ਇਹ ਦੇ ਦਿੰਦਾ ਆਰਾਮ ਨਾਲ।
ਠੀਕ ਹੈ, ਕੋਈ ਖਰਚਾ ਨਹੀਂ।
ਹਾਂ, ਇਹਦਾ ਕੋਈ ਡੰਗਰਾਂ ਨੂੰ ਨੁਕਸਾਨ ਨਹੀਂ।
ਠੀਕ ਹੈ।
ਇਹਨੂੰ ਬਹੁਤ ਲੋਕ ਕਹਿਣਗੇ ਯਾਰ ਇਹ ਮੰਨ ਡੰਗਰਾਂ ਨੂੰ ਬੰਨ੍ਹ ਪਾਉਂਦਾ, ਇਹ ਕਰਦਾ, ਉਹ ਕਰਦਾ। ਕਾਰਨ ਇਹਦੇ ਚ ਸਭ ਤੋਂ ਜ਼ਿਆਦਾ ਪਾਣੀ ਹੈ।
ਠੀਕ ਹੈ।
ਮੈਂ ਪਿਛਲੇ ਸਾਲ ਨਹੀਂ, 2 ਕੁ ਸਾਲ ਬੇਦੀ ਛੱਡਤਾ ਸੀ, ਚਾਰ ਪਾਉਣ ਲੱਗ ਗਏ ਤੇ ਉਦੋਂ।
ਠੀਕ ਹੈ।
ਪਹਿਲੇ ਬਹੁਤ ਚਿਰ ਦੇ ਬੀਜਦੇ ਸੀ।
ਠੀਕ ਹੈ।
ਤੇ ਕੋਈ ਕਿਤੇ ਦਿੱਕਤ ਨਹੀਂ ਆਈ।
ਠੀਕ ਹੈ।
ਇਹਨੂੰ ਕੇਰਾਂ ਬੀਜ ਦੇ, ਮੁੜ ਕੇ ਲੋੜ ਹੀ ਨਹੀਂ ਵੱਢੀ।
ਨਹੀਂ, ਫਿਰ ਯੂਨੀਵਰਸਿਟੀ ਇਹਨੂੰ ਮਾੜਾ ਕਿਉਂ ਕਹਿੰਦੀ ਆ? ਕਾਰਨ?
ਖੈਰ, ਯੂਨੀਵਰਸਿਟੀ ਤੋਂ ਤਾਂ ਆਪਾਂ ਮਾੜਾ ਕਦੇ ਇਹਨੂੰ ਕਿਸੇ ਵੀਡੀਓ 'ਚ ਦੇਖਿਆ ਨਹੀਂ, ਵਿੱਚ ਲੋਕ ਨੇ।
ਅੱਛਾ, ਲੋਕ ਕਹਿੰਦੇ ਨੇ ਇਹਨੂੰ ਮਾੜਾ।
ਪਬਲਿਕ ਨੂੰ ਜਿਵੇਂ ਆਪਾਂ ਜਚਾ ਦਿੰਨੇ ਆ। ਹੁਣ ਕਾਰਨ ਕੀ ਹੈ? ਇਹਦਾ ਵੱਡਾ ਧੱਬਾ ਬੀਜ ਵਾਲੀਆਂ ਕੰਪਨੀਆਂ ਨੂੰ ਆ।
ਠੀਕ ਆ, ਅਗਲਾ ਕਹਿੰਦਾ ਇੱਕ ਵਾਰੀ ਬੀਜ ਕੇ ਮੁੜ ਕੇ ਦੁਬਾਰੇ ਫਿਰ ਉਵੇਂ ਜਿੱਕਣੀ ਚੱਲਦਾ ਰਹਿੰਦਾ।
ਹੁਣ ਆਪਾਂ ਤਾਂ ਹੋਰ ਕੋਈ ਬੀਜ ਨਹੀਂ, ਆਹ ਬਾਜਰਾ ਵੱਢਣ ਵਾਲਾ ਲਾਇਆ ਹੋਇਆ ਸੀ ਆਪਣਾ, ਇਹ ਵੀ 80 ਕੁ ਰੁਪਏ ਕਿਲੋ ਆਇਆ ਸੀ।
ਠੀਕ ਹੈ।
ਤੇ ਤਕਰੀਬਨ ਯਾਰ ਬੀਜ ਵੀ ਦੇਸੀ ਲਾਵੇ, ਪੱਠਿਆਂ ਪੁੱਠਿਆਂ ਦਾ ਕੋਈ ਬੜਾ ਵੱਡਾ ਉਹ ਨਹੀਂ ਹੈਗਾ ਵਹਿਮ। ਇਹ ਆਪਾਂ ਕਰ ਲੈਂਦੇ ਹਾਂ ਦੂਜੇ ਦੇ ਦੇਖ ਕੇ ਵੀ ਉਹਦੇ ਕਿਵੇਂ ਖੜ੍ਹੇ ਨੇ, ਉਹਦੇ ਕਿਵੇਂ ਖੜ੍ਹੇ ਨੇ।
ਆ ਤੇ ਤੈਂ ਆਪਦੇ ਪਸ਼ੂਆਂ ਨੂੰ ਪਾਉਣੇ ਨੇ ਤਾਂ ਵਧੀਆ ਪਾਉਣ ਦੀ ਕੋਸ਼ਿਸ਼ ਕਰਦੇ ਆ, ਹੋਰ ਦੂਜੇ ਨਾਲ
ਨਹੀਂ, ਬਾਜਰਾ ਵਧੀਆ। ਮੈਨੂੰ ਐਂ ਦੱਸ, ਹੁਣ ਲੋਕ ਫੇਸਬੁੱਕ ਤੇ ਬਹੁਤ ਦੇਖੇ ਨੇ ਜੀ, ਮੈਂ ਆਟਾ ਬਣਾਉਣਾ ਵਿੱਚ ਆ ਬਾਜਰਾ ਪਾ ਲਿਆ, ਜਵਾਰ ਪਾ ਲਈ, ਆਹ ਪਾ ਲਈ।
ਠੀਕ ਹੈ।
ਅਸੀਂ ਤਾਂ ਬਾਜਰਾ ਖਾਣ ਲੱਗ ਰਹੇ ਹਾਂ, ਪਹਿਲਾਂ ਖਾਂਦੇ ਸੀ ਖੈਰ।
ਪਹਿਲਾਂ ਖਾਂਦੇ ਸੀ ਵੱਡੇ ਬਜ਼ੁਰਗ ਆਪਣੇ, ਆਪਾਂ ਸੁਣਦੇ ਨੇ।
ਮਾੜੀ ਚੀਜ਼ ਨਹੀਂ ਹੈਗੀ।
ਵੀ ਕਣਕ ਦੀ ਰੋਟੀ ਤਾਂ ਉਦੋਂ ਬਣਾਈ ਜਾਂਦੀ ਸੀ ਜਦੋਂ ਕੋਈ ਪ੍ਰਾਹੁਣਾ ਧਰਾਹੁਣਾ ਘਰੇ ਆਉਂਦਾ।
ਡੰਗਰ ਨੂੰ ਅਸੀਂ ਪਾ ਨਹੀਂ ਰਹੇ ਬਾਜਰਾ, ਬਾਜਰੇ 'ਚ ਕਮੀ ਤਾਂ ਕੋਈ ਨਹੀਂ।
ਠੀਕ ਹੈ। ਹਾਂ, ਵੀ ਜੇ ਸਿਆਣੇ ਜਿਹੜੇ ਅਸਲ ਦੇ ਵਿੱਚ ਉਦੋਂ ਬਿਮਾਰੀਆਂ ਠਮਾਰੀਆਂ ਨਹੀਂ ਸੀ, ਹੈ ਨਾ, ਉਹਨਾਂ ਲੋਕਾਂ ਦੇ ਖਾਣੇ ਦਾਣੇ ਇੰਨੇ ਵਧੀਆ ਸੀ।
ਖਾਣਿਆਂ 'ਚ ਫਰਕ ਸੀ।
ਖਾਣਿਆਂ 'ਚ ਹੀ ਫਰਕ ਸੀ। ਜਿਵੇਂ ਉਹ ਜਵਾਰ ਮੱਕੀ ਆਮ ਛੱਲੀਆਂ ਲੋਕ ਖਾਂਦੇ ਸੀ, ਮੂੰਗਫਲੀ ਆਮ ਹੀ ਸੀ, ਪਰ ਹੁਣ ਤਾਂ ਮੂੰਗਫਲੀ ਵੀ ਖਾਧੀ ਨਹੀਂ ਜਾਂਦੀ।
ਅਸੀਂ ਤਾਂ ਯਾਰ ਅਸਲ 'ਚ ਦੋ ਚੀਜ਼ਾਂ ਨੇ ਜਿਹੜੀ ਇੰਨੀ ਬਿਮਾਰੀ ਫੈਲੀ ਹੈ।
ਠੀਕ ਹੈ ਜੀ।
ਇਹਦੇ ਦੋ ਹੀ ਕਾਰਨ ਹੈ, ਇੱਕ ਤਾਂ ਲਾ ਲਓ ਖੇਤੀਬਾੜੀ, ਦੂਜਾ ਹਲਵਾਈ।
ਠੀਕ ਹੈ, ਖੇਤੀਬਾੜੀ ਤੇ ਹਲਵਾਈ।
ਹਲਵਾਈ, ਹਾਂ।
ਇਹਨਾਂ ਨੇ ਇਹਨਾਂ ਨੇ ਠੋਕਿਆ ਪੰਜਾਬ ਨੂੰ।
ਇਹ ਗੱਲ ਮੈਂ ਡਟ ਕੇ ਕਹਿਣਾ ਨਾ।
ਕਾਰਨ?
ਜਿਹੜਾ ਹਲਵਾਈ ਉਹ ਕਿਹੜਾ ਅਜੀਨੋਮੋਟੋ ਪਾਊਡਰ ਜਾਂ ਕਿਹੜਾ ਆਉਂਦਾ ਹਲਾ, ਉਹ ਪਾਉਣੋਂ ਹਟਦੇ ਨਹੀਂ।
ਹਾਂ, ਹਾਂ।
ਬਿਸਕੁਟ ਬਣਵਾਉਣ ਵਗ ਜਾਓ, ਤੇਰੇ ਡੈਡੀ ਹੁਣਾਂ ਕੋਲੇ ਵੀ ਜਾਂਦੇ ਉੱਥੇ।
ਚਾਚੇ ਹੁਣਾਂ ਕੋਲੇ।
ਚਾਚੇ ਹੁਣਾਂ ਕੋਲੇ, ਤੇਰੇ ਕੋਲੇ ਸੱਚ, ਉਹਨਾਂ ਨੂੰ ਪਿੱਟ ਪਿੱਟ ਕੇ ਬਹਿ ਜਾਂਦਾ ਵੀ ਮੇਰੇ ਤੁਸੀਂ ਇਹ ਮਸਾਲਾ ਨਾ ਪਾਇਓ, ਮੇਰੇ ਜਾਂ ਕਾਲਟੇ ਹੋਣ ਜਾਂ ਕੁਛ ਹੋਰ ਹੋਣ।
ਠੀਕ ਹੈ।
ਮਿੱਠਾ ਉਠਾ ਪਾ ਕੇ ਬਣਾਇਓ।
ਠੀਕ ਹੈ।
ਪਰ ਉਹ ਪਾਉਣਗੇ ਉਹੀ ਫਿਰ।
ਇਹ ਸਵਾਦ ਦੇ ਮਾਰੇ, ਉਹੀ ਸਵਾਦ ਨੇ ਠੋਕਤੀ ਦੁਨੀਆ।
ਸਵਾਦ ਨੇ ਠੋਕ।
ਠੀਕ ਹੈ। ਸੋ ਚਾਚਾ ਜੀ, ਕੋਈ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ ਵੀ ਕਿਵੇਂ ਦਾ ਜਿਹੜਾ?
ਬਸ ਅਸੀਂ ਤਾਂ ਇੱਕੋ ਹੀ ਗੱਲ ਕਹਿਣੇ ਆ ਵੀ ਅਸੀਂ ਕਾਮਯਾਬ ਹੋ ਗਏ ਭਾਈ, ਇਹਦੇ 'ਚ ਕੋਈ ਸ਼ੱਕ ਨਹੀਂ। ਪਹਿਲਾਂ ਵੀ ਕਹਿੰਦੇ ਸੀ।
ਪਹਿਲਾਂ ਟਿੱਚਰਾਂ ਕਰਦੇ ਸੀ ਆਪਾਂ ਨੂੰ।
ਮਨ ਟਿੱਚਰਾਂ ਕਰਦੇ, ਜਦੋਂ ਨਹੀਂ ਕਾਮਯਾਬ ਸੀ ਆਪਾਂ ਉਦੋਂ ਵੀ ਕਹਿੰਦੇ ਵੀ ਆਪਾਂ ਯਾਰ ਕਾਮਯਾਬ ਹੋਵਾਂਗੇ।
ਠੀਕ ਹੈ।
ਆਹ ਖੜ੍ਹੀ ਆ ਫਸਲ, ਇਹਦੇ 'ਚ ਲੋੜ ਪੈਗੀ।
ਠੀਕ ਹੈ।
ਆਪਾਂ ਨੂੰ ਇੱਕ ਅੱਧੀ ਸਪਰੇਅ ਆਪਾਂ ਲਾਸਟ ਤੇ ਜਾ ਕੇ ਕਰਾਂਗੇ ਭਗੋਲੇ ਵੇਲੇ।
ਠੀਕ ਹੈ।
ਉਹ ਵੀ ਤਾਂ ਜੇ ਜ਼ਰੂਰਤ ਪਈ।
ਆਰਗੈਨਿਕ।
ਉਹ ਜੇ ਦੂਜੀ ਲੋੜ ਪਈ ਤਾਂ ਆਪਾਂ ਜਿਹੜੀ ਉਹ ਹਰੇ ਲੇਬਲ ਵਾਲੀ ਆਉਂਦੀ ਹੁੰਦੀ ਆ ਇੱਕ।
ਹਾਂ, ਗ੍ਰੀਨ ਲੇਬਲ ਵਾਲੀ।
ਗ੍ਰੀਨ ਲੇਬਲ ਵਾਲੀ, ਹਾਂ।
ਨਾ ਮਾਤਰ ਹੁੰਦਾ।
ਹਾਂ, ਉਹਦੀ ਇੱਕ ਅੱਧੀ ਸਪਰੇਅ ਜੇ ਜ਼ਰੂਰਤ ਪਈ ਤਾਂ ਕਰਾਂਗੇ, ਨਹੀਂ ਪਿਛਲੀ ਵਾਰ ਤਾਂ ਕਰੀ ਵੀ ਨਹੀਂ ਤੇ ਬਾਕੀ ਇਹੀ ਕਹਿਣੇ ਆ ਵੀ ਅਸੀਂ ਕਾਰਪੋਰੇਟ ਘਰਾਣਿਆਂ ਦੀ ਆਮਦਨ ਘਟਾਈਏ।
ਬਿਲਕੁਲ ਨਹੀਂ। ਕਰੀ ਨਹੀਂ ਤੀ, ਹਾਂ। ਹਾਂ, ਆਪਦੀ ਆਮਦਨ 'ਚ ਇਜ਼ਾਫਾ ਕਰੀਏ।
ਹਾਂ, ਥੋੜ੍ਹਾ ਜਿਹਾ ਆਪਾਂ ਨੂੰ ਝਟਕਾ ਤਾਂ ਲੱਗਦਾ।
ਦੋਸਤੋ, ਇਹ ਚੀਜ਼ਾਂ ਦਾ ਫਾਇਦਾ ਆਪਾਂ ਨੂੰ ਹੋਣਾ ਹੈ, ਠੀਕ ਹੈ। ਇਹ ਚੀਜ਼ਾਂ ਆਪਣੇ ਲਈ ਚੰਗੀਆਂ ਨੇ, ਇਹ ਚੀਜ਼ਾਂ ਮੇਰੇ ਪੰਜਾਬ ਲਈ ਚੰਗੀਆਂ ਨੇ, ਇਹ ਚੀਜ਼ਾਂ ਮੇਰੇ ਪੰਜਾਬੀਆਂ ਦੇ ਲਈ ਚੰਗੀਆਂ ਨੇ। ਪੈਸੇ ਦੀ ਦੌੜ ਪਿੱਛੇ ਕਿੰਨਾ ਕੁ ਭੱਜਾਂਗੇ, ਪੈਸੇ ਦੀ ਦੌੜ ਪਿੱਛੇ ਕਿੱਥੇ ਕੁ ਜਾਵਾਂਗੇ? ਚਾਚੇ ਦਾ ਬੇਟਾ ਕੈਨੇਡਾ, ਮੇਰਾ ਵੀ ਮਿੱਤਰ ਆ, ਅਸੀਂ ਵੀ ਉਹਨੂੰ ਇੱਕ ਦਿਨ ਕਿਹਾ ਸਿਫਾਰਸ਼ ਪਾਈ ਤੀ ਵੀ ਯਾਰ ਸਾਡਾ ਵੀ ਵੀਜ਼ਾ ਲਵਾ ਦੀਂ, ਅਸੀਂ ਵੀ ਗੇੜਾ ਕੱਢ ਆਵਾਂਗੇ ਕੈਨੇਡਾ, ਜਾਣਾ ਨਹੀਂ, ਕਿਉਂਕਿ ਅਸੀਂ ਪੰਜਾਬ ਦੇ ਜੰਮੇ ਜਾਏ ਆਂ, ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਹੀ ਆਪਣੀ ਜ਼ਿੰਦਗੀ ਆਨੰਦ ਮਾਣ ਕੇ ਚੱਲੀਏ, ਜਾਈਏ। ਆ ਜੇ ਰੱਬ ਨੇ ਚਾਹਿਆ, ਜੇ ਰੋਟੀਆਂ ਉੱਥੇ ਦੀਆਂ ਖਾ ਲਈਆਂ ਹੋਈਆਂ ਤਾਂ ਉੱਥੇ ਵੀ ਖਾ ਕੇ ਆਵਾਂਗੇ। ਸੋ ਦੋਸਤੋ, ਮੈਂ ਬੇਨਤੀ ਕਰੂੰਗਾ ਯਾਰ, ਇੱਥੇ ਕਰੋ ਕੰਮ, ਜਿੰਨਾ ਕੰਮ ਉੱਥੇ ਜਾ ਕੇ ਕਰਦੇ ਹੋ 18-18 ਘੰਟੇ, ਜੇ ਇੱਥੇ ਕਰ ਲਓ ਤਾਂ ਬੜਾ ਵਧੀਆ। ਠੀਕ ਹੈ ਚਾਚਾ ਜੀ, ਅਗਲੀ ਵੀਡੀਓ ਚਾਚਾ ਜੀ ਨਾਲ ਬੈਠ ਕੇ ਫੇਰ ਆਹੀ ਵਿਸ਼ੇ ਤੇ ਬਣਾਵਾਂਗੇ ਆਪਾਂ, ਜਿਹੜਾ ਲਾਸਟ ਤੇ ਬੋਲਿਆ ਕੈਨੇਡਾ ਵਾਲਾ। ਸੋ ਉਦੋਂ ਤੱਕ ਲਈ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ, ਪਸੰਦ ਆਈ ਵੀਡੀਓ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਹੈ ਆਪਣਾ Gogi Tibbe Wala, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਧੰਨਵਾਦ ਦੋਸਤੋ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸ਼ੁਕਰੀਆ, thank you.